ਸ਼ੋਹਰਤ ਕਦੀ ਟਿਕਾਊ ਨਹੀਂ ਰਹਿੰਦੀ, ਸ਼ੋਹਰਤ ਕਦੀ ਟਿਕਾਊ ਨਹੀਂ ਰਹਿੰਦੀ, ਇੱਕ ਦਿਨ ਫਰਸ਼ਾਂ ਵੱਲ ਢਹਿ ਜਾਂਦੀ ਏ, ਇੱਕ ਦਿਨ ਫਰਸ਼ਾਂ ਵੱਲ ਢਹਿ ਜਾਂਦੀ ਏ। ਤੇਲ ਦੀਵੇ ਦਾ ਹੌਲੀ ਹੌਲੀ ਮੁੱਕ ਜਾਂਦਾ ਏ, ਤੇਲ ਦੀਵੇ ਦਾ ਹੌਲੀ ਹੌਲੀ ਮੁੱਕ ਜਾਂਦਾ ਏ, ਕੇਵਲ ਬੱਤੀ ਸੁੱਕੀ ਰਹਿ ਜਾਂਦੀ ਏ, ਕੇਵਲ ਬੱਤੀ ਸੁੱਕੀ ਰਹਿ ਜਾਂਦੀ ਏ। ਬੰਦਾ ਜਿੰਨੀ ਮਰਜ਼ੀ ਸੋਝੀ ਰੱਖਦਾ ਹੋਵੇ, ਬੰਦਾ ਜਿੰਨੀ ਮਰਜ਼ੀ ਸੋਝੀ ਰੱਖਦਾ ਹੋਵੇ, ਫਿਰ ਵੀ ਜੀਭਾ ਤੋਂ ਗਲਤੀ ਹੋ ਜਾਂਦੀ ਏ, ਫਿਰ ਵੀ ਜੀਭਾ ਤੋਂ ਗਲਤੀ ਹੋ ਜਾਂਦੀ ਏ। ਉਸ ਔਰਤ ਦਾ ਘਰ ਹੀ ਹੱਸਦਾ ਵਸਦਾ, ਉਸ ਔਰਤ ਦਾ ਘਰ ਹੀ ਹੱਸਦਾ ਵਸਦਾ, ਜੋ ਗੱਲਾਂ ਨੂੰ ਸੀਨੇ ਵਿੱਚ ਸਹਿ ਜਾਂਦੀ ਏ, ਜੋ ਗੱਲਾਂ ਨੂੰ ਸੀਨੇ ਵਿੱਚ ਸਹਿ ਜਾਂਦੀ ਏ। ਤੇਜ ਹੁਸਨ ਦਾ ਸਦਾ ਨਹੀਂ ਰਹਿੰਦਾ, ਤੇਜ ਹੁਸਨ ਦਾ ਸਦਾ ਨਹੀਂ ਰਹਿੰਦਾ, ਇੱਕ ਦਿਨ ਦੇਹੀ ਢਿੱਲੀ ਪੈ ਜਾਂਦੀ ਏ, ਇੱਕ ਦਿਨ ਦੇਹੀ ਢਿੱਲੀ ਪੈ ਜਾਂਦੀ ਏ। ਭਾਵੇਂ ਲੱਖਾਂ ਕਰ ਲੇ ਚਤਰਾਈਆਂ ਬੰਦਾ, ਭਾਵੇਂ ਲੱਖਾਂ ਕਰ ਲੇ ਚਤਰਾਈਆਂ ਬੰਦਾ, ਅਮਰ ਸਿਆਂ ਮੌਤ ਬੁਲਾ ਕੇ ਲੈ ਜਾਂਦੀ ਏ, ਮੌਤ ਬੁਲਾ ਕੇ ਲੈ ਜਾਂਦੀ ਏ। ਧੰਨਵਾਦ।